ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹਨਾਂ ਚੋਂ ਮੈਨੂੰ ਬਹੁਤ ਚੀਜ਼ਾਂ ਹਨਾ ਸੁਣਨ ਨੂੰ ਮਿਲ ਰਹੀਆਂ ਨੇਗੀਆਂ ਕਿ ਕਹਿੰਦੇ ਕਿ ਕੁੜੀ ਜੀ ਘਰੋਂ ਬਾਹਰ ਜਾਂਦੀ ਸੀਗੀ ਤੇ 8-9 ਵਜੇ ਵਾਪਸ ਆਉਂਦੀ ਸੀ। ਪਹਿਲਾਂ ਮੈਨੂੰ ਤੁਸੀਂ ਦੱਸੋ, ਕੋਈ ਜਿਹੜੀ ਸਿਆਣੇ ਘਰ ਦੀ ਨੂੰਹ ਧੀ ਹੁੰਦੀ ਆ, ਉਹ ਘਰੋਂ ਬਾਹਰ ਜਾ ਸਕਦੀ ਸੀ? ਮੈਨੂੰ ਉਸ ਪਿੰਡ ਦੇ ਲੋਕ ਦੱਸੋ ਕਿ ਕਦੇ ਕਿਸ ਪਿੰਡ ਦੇ ਨੇ ਮੈਨੂੰ ਕਦੇ ਵੇਖਿਆ ਹੋਵੇ ਮੈਂ ਘਰੋਂ ਬਾਹਰ ਨਿਕਲੀ ਹੋਵਾਂ ਅੱਜ ਤੱਕ। ਮੈਂ ਉਹ ਘਰ ਵਿੱਚ 2 ਜਾਂ 3 ਮਹੀਨੇ ਹੱਦ ਰਹੀ ਹਾਂ ਹਨਾ। ਇਹ ਅਰਸ਼ ਵੀ ਜਵਾਬ ਦੇ ਦੇ ਕਿ ਅਰਸ਼, ਜੋ ਤੇਰੀ ਮੰਮੀ ਕਹਿ ਰਹੀ ਹੈ ਉਹ ਸਹੀ ਕਹਿ ਰਹੀ ਹੈ। ਉਸ ਤੋਂ ਬਾਅਦ ਇਹ ਲੋਕ ਕਹਿੰਦੇ ਆ ਜੀ ਸਾਡਾ 1.5 ਲੱਖ ਰੁਪਇਆ ਚੁੱਕ ਕੇ ਲੈ ਗਏ। ਮੈਨੂੰ ਇੱਕ ਗੱਲ, ਜਿਹਦੇ ਪਿਓ ਨੇ ਹਨਾ 70-80 ਲੱਖ ਰੁਪਇਆ ਲਾਇਆ ਹੋਵੇ, ਮੈਂ ਉਹਨਾਂ ਦੇ 1.5 ਲੱਖ ਤੇ ਬੈਠੀ ਸੀਗੀ। ਮੇਰੀ ਤੁਸੀਂ ਉਹ ਵੀਡੀਓ ਦੇ ਹਾਲਾਤ ਵੀ ਵੇਖੇ ਆ, ਮੈਂ ਵੀਡੀਓ ਇੱਕ ਹੋਰ ਪਾਣੀ ਆ ਜਿਹਦੇ ਵਿੱਚ ਮੇਰੇ ਹਾਲਾਤ ਵੇਖੋ ਕਿ ਮੇਰੇ ਹਾਲਾਤ ਕੀ ਬਣੇ ਹੋਏ ਨੇ ਜੀ। ਕਹਿੰਦੇ ਜੀ ਸਾਡੀ ਕੁੜੀ ਦੇ ਕੱਪੜੇ ਚੁੱਕ ਕੇ ਲੈ ਗਏ ਤੇ ਮੁੰਡੇ, ਸੱਚੀ ਨੌਨਸੈਂਸ ਇਸ ਚੀਜ਼ ਦੀ ਹੈ ਕਿ ਉਹ ਕੁੜੀ ਦੇ ਕੱਪੜੇ ਮੈਨੂੰ ਆਉਂਦੇ ਆ, ਉਹ ਇਹਨਾਂ ਦੀ ਇੰਨੀ ਮੋਟੀ ਕੁੜੀ ਆ ਹਨਾ, ਮੈਨੂੰ ਆਉਂਦੇ ਆ ਜੋ ਮੁੰਡੇ ਦੇ ਕੱਪੜੇ, ਮੈਂ ਕੀ ਕਰਨੇ ਆ। ਤੇ ਨਾ ਬਹੁਤ ਗਲਤ। ਪਲੀਜ਼ ਜਿਹੜਾ ਤੁਸੀਂ ਦੂਜਾ ਪੱਖ ਸੁਣਨ ਵੀ ਜਾਂਦੇ ਹੋ, ਦੂਜੇ ਪੱਖ ਦੇ ਵਿੱਚ ਹਮੇਸ਼ਾ ਇਹ ਚੀਜ਼ ਬੋਲਿਆ ਕਰੋ ਕਿ ਸਾਨੂੰ ਪ੍ਰੂਫ ਦਿਓ, ਉਹ ਕੁੜੀ ਕਿੱਥੇ ਗਲਤ ਆ, ਸਾਨੂੰ ਪ੍ਰੂਫ ਦਿਓ ਕਿਵੇਂ ਗਲਤ ਆ ਕਿਵੇਂ ਨਹੀਂ। ਇਹਨਾਂ ਨੇ ਜਿਹੜਾ ਮੇਰੇ ਤੇ ਇੰਨੇ ਭੱਦੇ ਇਲਜ਼ਾਮ ਲਾ ਰੱਖੇ ਨੇ, ਮੈਂ ਤਾਂ ਪਹਿਲਾਂ ਹੀ ਨਹੀਂ ਜੀ ਸਕਦੀ ਹਨਾ, ਜਿੰਨਾ ਕਿ ਇਹਨਾਂ ਨੇ ਮੈਨੂੰ ਮਾਰਿਆ ਹੋਇਆ। ਮੈਂ ਹਜੇ ਵੀਡੀਓਜ਼ ਆਪਣੀ ਅਪਲੋਡ ਨਹੀਂ, ਜੇਕਰ ਮੈਨੂੰ ਪਤਾ ਕਿ ਮੈਂ ਵੀਡੀਓਜ਼ ਅਪਲੋਡ ਕਰਤੀਆਂ ਹਨਾ, ਮੈਨੂੰ ਉਹ ਜੋ ਉਹਨਾਂ ਨੇ ਮੇਰੇ ਨਾਲ ਗਲਤ ਕੀਤਾ ਲਾਈਵ, ਉਹ ਸਾਰਾ ਕੁਝ ਮੇਰੇ ਕੋਲ ਵੀ ਪਿਆ ਆ ਹਨਾ। ਇਸ ਤੇ ਮੈਂ ਕੁਝ ਚੀਜ਼ਾਂ ਪਾਈਆਂ ਨੇਗੀਆਂ ਆਪਣੇ ਇਨਸਾਫ ਲਈ ਤਾਂ ਪਾਈਆਂ ਨੇਗੀਆਂ। ਉਹ ਇੱਕ ਵੀ ਚੀਜ਼ ਦਾ ਪ੍ਰੂਫ ਕਰ ਦੇਣ, ਇੱਕ ਵੀ ਛੋਟੀ ਜਿਹੀ ਚੀਜ਼ ਦਾ ਵੀ ਪ੍ਰੂਫ ਕਰ ਦੇਣ ਜਿਹੜਾ ਉਹਨਾਂ ਦਾ 1.5 ਲੱਖ ਚੱਕਿਆ ਮੈਂ। ਤੁਸੀਂ ਕੱਪੜੇ, ਮੈਂ ਇੱਕ ਵੀਡੀਓ ਪਾਈ ਹੈ ਜਿਹਦੇ ਵਿੱਚ ਮੈਂ ਥੱਲੇ ਡਿੱਗੀ ਹੋਈ ਆ ਤੇ ਮੇਰੇ ਕੱਪੜੇ ਜਨਾਨੀ ਬੈਗ ਦੇ ਵਿੱਚੋਂ ਕੱਢ ਰਹੀ ਹੈ ਹਨਾ। ਹੁਣ ਮੈਂ ਇਹ ਆਪਣੇ ਮੂੰਹੋਂ ਨਹੀਂ ਬੋਲਣਾ ਕਿ ਉਹਨੇ ਮੇਰੇ ਪੈਸੇ ਕੱਢਣੇ ਜਾਂ ਮੈਂ ਉਹਨਾਂ ਦੇ ਪੈਸੇ ਕੱਢੇ ਨੇ। ਉਹ ਬੈਗ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਕੱਪੜੇ ਮੇਰੇ ਕਿਵੇਂ ਬਾਹਰ ਸੁੱਟੇ ਹੋਏ ਨੇ ਇਹਨਾਂ ਨੇ। ਤਾਂ ਜੋ ਵੀ ਇਲਜ਼ਾਮ ਲਾਣੇ ਹੁੰਦੇ ਆ, ਪਲੀਜ਼ ਕੁਝ ਸੋਚ ਸਮਝ ਕੇ ਲਾਇਆ ਕਰੋ, ਭੱਦੇ ਇਲਜ਼ਾਮ ਨਾ ਲਾਇਆ ਕਰੋ, ਦੁਨੀਆ ਵੀ ਸਮਝਦਾਰ ਹੈ। ਇਹੀ ਚੀਜ਼ ਕਹਿਣੀ ਹੈ ਕਿ ਸਭ ਨੂੰ ਪਤਾ ਹੁੰਦਾ, ਕੁੜੀਆਂ ਨੂੰ ਸਪੈਸ਼ਲੀ, ਜੋ ਮੇਰੀ ਭੈਣਾਂ ਨਾਲ ਵੀ ਹੋ ਰਹੀ, ਜੋ ਮੇਰੇ ਨਾਲ ਵੀ ਹੋ ਰਹੇ। ਕਹਿੰਦੇ ਨੇ ਜੀ ਕਿਸੇ ਦਾ ਜਦੋਂ ਵੱਸ ਨਹੀਂ ਨਾ ਚੱਲਦਾ, ਜਦੋਂ ਕਿਸੇ ਦਾ ਵੱਸ ਨਹੀਂ ਚੱਲਦਾ, ਉਦੋਂ ਬੰਦੇ ਕਰੈਕਟਰ ਤੇ ਜਾਂਦੇ ਆ ਜੀ। ਕੁੜੀਆਂ ਨੂੰ ਬਹੁਤ ਗਲਤ ਬੋਲਦੇ ਨੇ, ਕੁੜੀਆਂ ਤੇ ਹਰ ਤਰ੍ਹਾਂ ਦਾ ਇਲਜ਼ਾਮ ਲਾਉਂਦੇ ਨੇ ਜੋ ਕੁੜੀਆਂ ਕਦੇ ਕਰਦੀਆਂ ਨਹੀਂ। ਮੈਂ ਇੱਕ ਚੰਗੇ ਘਰ ਦੀ ਕੁੜੀ ਆ, ਜੋ ਕਿ ਉਹਨਾਂ ਨੇ ਮੇਰੇ ਤੇ ਇਲਜ਼ਾਮ ਲਾਣੇ ਸ਼ੁਰੂ ਕਰ ਦਿੱਤੇ ਕਿਉਂਕਿ ਉਹਨਾਂ ਦਾ ਕੋਈ ਵੱਸ ਨਹੀਂ ਚੱਲ ਰਿਹਾ। ਬਾਕੀ ਕੋਈ ਗੱਲ ਨਹੀਂ, ਆਪਾਂ ਆਪਣੇ ਇਨਸਾਫ ਲਈ ਖੜੇ ਆ।
ਸੀਸੀਟੀਵੀ ਕੈਮਰੇ ਲੱਗੇ ਆ, ਕਿਆ ਵਿਖਾਓ ਪ੍ਰੂਫ।
ਬਾਕੀ ਜਦੋਂ ਵੀ ਕੋਈ ਵੀ ਪ੍ਰੂਫ ਉਹਨਾਂ ਨੂੰ ਕਹਿ ਦੋ, ਇੱਕ ਚੀਜ਼ ਪ੍ਰੂਫ ਕਰ ਦੋ, ਉਹਨਾਂ ਦੇ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਜਦੋਂ ਮੈਂ ਲੇਟ ਆਉਂਦੀ ਸੀ ਜਾਂ ਮੈਂ ਕੁਛ ਵੀ ਕਰਦੀ ਸੀ, ਜਿੱਦਾਂ ਮੈਂ ਪ੍ਰੂਫ ਰੱਖੇ ਨੇ ਉਹਨਾਂ ਕੋਲ ਵੀ ਹੋਣੇ ਚਾਹੀਦੇ ਨੇਗੇ। ਬਾਕੀ ਉਹ ਇੱਜ਼ਤ ਤੇ ਆ ਰਹੇ ਨੇ, ਇੱਜ਼ਤ ਤੇ ਆ ਜਾਓ, ਕੋਈ ਚੱਕਰ, ਮੇਰੇ ਨਾਲ ਮੇਰਾ ਵਾਹਿਗੁਰੂ ਹੈ, ਮੈਨੂੰ ਮੇਰੇ ਵਾਹਿਗੁਰੂ ਤੇ ਯਕੀਨ ਹੈ। ਹਾਂਜੀ।